ਕੀ ਹੋ ਗਿਆ ਜੀ ਯਾਰ?
ਸਤਿ ਸ੍ਰੀ ਅਕਾਲ।
ਚਲੋ, ਰਾਮ ਰਾਮ ਸਾਰਿਆਂ ਨੂੰ ਜੀ।
ਰਾਮ ਰਾਮ।
ਤੇ ਪਿੰਡ ਤੁਹਾਨੂੰ ਪਤਾ ਹੀ ਏ, ਮੇਘਾ ਪੰਜਗਰਾਈਂ ਲਾੜੀਆਂ ਕਹਿੰਦੇ ਆਪਾਂ। ਚੰਨ ਸਿੰਘ ਅੰਬ ਦਾ ਬੂਟਾ ਫੜ ਲਿਆ, ਪਰ ਇੱਕ ਗੱਲ ਹੋਰ ਏ, ਚਾਹ ਸਾਡੀ ਤਿਆਰ ਏ ਜੀ।
ਕੌਫੀ ਹੈ ਜੀ।
ਕੌਫੀ ਏ। ਤੇ ਕੌਫੀ ਪੀ ਕੇ ਫਿਰ ਅਸੀਂ ਅੱਜ ਉਦੋਂ ਬੂਟੇ ਲਾਏ ਨੇ ਪਰਸੋਂ, ਤੇ ਅੱਜ ਪੁਰਾਣੇ ਇਹਨਾਂ ਨੂੰ ਅਸੀਂ ਪਾਣੀ ਦੇ ਰਹੇ ਹਾਂ ਜੀ।
ਅੱਜ ਸਾਰਿਆਂ ਦੇ ਟੋਏ ਸੈੱਟ ਕੀਤੇ ਨੇ।
ਇੱਕ ਬੜਾ ਹਿੰਮਤੀ ਬੰਦਾ ਆਇਆ, ਕਮਾਲ ਕਰਤੀ ਉਹਨੇ। ਉਹ ਇੱਕ ਦੇਖ ਰਹੇ ਤੁਸੀਂ ਟਾਹਲੀ, ਕੋਈ ਪਸ਼ੂ ਤੋੜ ਗਿਆ, ਕਿਵੇਂ ਵੀ ਤੋੜ ਗਿਆ, ਉਹਨਾਂ ਨੇ ਮੁੱਢ ਮਿੱਟੀ ਪਾ ਕੇ ਥੜਾ ਬਣਾ ਕੇ ਉਹਨੂੰ ਖੜਾ ਕਰਤਾ। ਬਹੁਤ ਬਹੁਤ ਉਹਦਾ ਧੰਨਵਾਦ। ਭੈਣ ਸੀ, ਬੀਬੀ ਸੀ, ਭਰਾ ਸੀ, ਕੋਈ ਵੀ। ਤੇ ਆਹ ਤਰਸੇਮ ਸਿੰਘ, ਇਹਦਾ ਬਹੁਤ ਸਾਡੇ ਖਾਸ ਬੰਦੇ ਹੀ, ਤੇ ਇਹਨੂੰ ਤੁਸੀਂ ਜਾਣਦੇ ਹੀ, ਨਾਂ ਦੱਸਣ ਦੀ ਲੋੜ ਹੀ ਨਹੀਂ।
ਬਸ।
ਤੇ ਬਾਕੀ ਥੋੜ੍ਹੀ ਨਾ ਤੁਸੀਂ ਖੇਚਲ ਕਰੋ, ਜਿਵੇਂ ਤੁਹਾਡੇ ਘਰੇ ਕਿਸੇ ਤਰ੍ਹਾਂ ਦੇ ਬੀ ਪਏ ਨੇ, ਬਕੈਣ ਦੇ, ਨਿੰਮ, ਅੰਬ ਦੇ ਗਿਟਕਾਂ, ਜੰਮੂ ਦੇ, ਕਿਸੇ ਤਰ੍ਹਾਂ ਵੀ, ਤੇ ਜਾਂ ਇਸ ਤਰ੍ਹਾਂ ਗਲਾਸ ਨੇ ਜਾਂ ਲਿਫਾਫੇ, ਜਿਹਨੂੰ ਆਪਾਂ ਅੱਧਾ ਕਿਲੋ ਕਹਿ ਦਿੰਦੇ ਜਾਂ ਕਿਲੋ, ਨਵੇਂ ਹੋਣ, ਪੁਰਾਣੇ ਹੋਣ, ਉਹ ਪਹੁੰਚਾ ਦਿਓ ਸਾਡੇ ਕੋਲ, ਬੜੀ ਮਿਹਰਬਾਨੀ। ਬੀ ਕਿਸੇ ਤਰ੍ਹਾਂ ਦੇ ਹੋਵੇ ਗਿਟਕਾਂ ਦਾ, ਅੰਬ, ਜੰਮੂ, ਟਾਹਲੀ ਦਾ ਬੀ, ਕੋਈ ਵੀ ਤਰ੍ਹਾਂ ਉਹ ਭੇਜੋ। ਜਿੰਨੀ ਸੇਵਾ ਤੁਸੀਂ ਕਰ ਸਕਦੇ ਕਰੋ, ਤੇ ਤੁਹਾਡਾ ਆਪਦਾ ਖਾਸ ਸੇਵਾਦਾਰ ਹੀ ਹੈ, ਕੋਈ ਗੱਲ ਨਹੀਂ।
ਨਾਲੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਹਾਂ, ਤੇ ਵੀਡੀਓ ਸ਼ੇਅਰ ਕੀਤੀ ਕਰੋ। ਤੇ ਮੈਨੂੰ ਅੱਜ ਸਵੇਰ ਦੇ ਘੱਟ ਤੋਂ ਘੱਟ ਸੱਤ ਅੱਠ ਫੋਨ ਆ ਗਏ ਰੁੱਖਾਂ ਲੈਣ ਪਿੱਛੇ। ਬਾਕੀ ਜਿਹੜਾ ਮੇਰਾ ਕੰਮ ਹੈ, ਉਹਦਾ ਫੋਨ ਆਉਂਦੇ ਨੇ ਦੋ ਚਾਰ। ਬਾਕੀ ਮੈਨੂੰ ਖੁਸ਼ੀ ਮਿਲਦੀ ਜੋ ਰੁੱਖਾਂ ਬਾਰੇ ਫੋਨ ਆਉਂਦੇ ਨਾ ਵੀ ਡਾਕਟਰ ਸਾਹਿਬ ਰੁੱਖ ਚਾਹੀਦੇ ਨੇ, ਬਹੁਤ ਜ਼ਿਆਦਾ ਖੁਸ਼ੀ ਮਿਲਦੀ ਹੈ। ਇਸ ਕਰਕੇ ਤੁਸੀਂ ਵੀਡੀਓ ਵੱਧ ਤੋਂ ਵੱਧ ਭੇਜੀ ਕਰੋ। ਤੇ ਬਾਕੀ ਰੁੱਖਾਂ ਬਾਰੇ ਜਾਣਕਾਰੀ ਲੈਣੀ ਹੋਵੇ, ਕਿਸੇ ਤਰ੍ਹਾਂ ਵੀ ਕੋਈ ਸਹਾਇਤਾ ਕਰਨੀ ਹੋਵੇ, ਦੱਸ ਸਕਦੇ, 98550 55401, ਡਾਕਟਰ ਬਾਬੂ ਰਾਮ Golu ke ਸੰਧਾ।
ਮਿਲਦੇ ਆਂ ਅਗਲੀ ਵੀਡੀਓ 'ਚ ਜੀ।
ਤੇ ਅਗਲੀ ਵੀਡੀਓ ਜਲਦੀ ਮਿਲਾਂਗੇ ਆਪਾਂ ਫਟਾਫਟ। ਠੀਕ ਹੈ ਜੀ। ਲਓ ਜੀ, ਲਿਆਓ ਜੀ ਕੌਫੀ।